ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਦੀ ਪੁਲਿਸ ਵੱਲੋਂ ਜੋ ਨਸ਼ਾ ਤਸਕਰਾਂ ਦੀਆਂ ਇਮਾਰਤਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਹਨ, ਉਸ ਦੇ ਖਿਲਾਫ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਫਤਿਹਗੜ੍ਹ ਸਾਹਿਬ ਵਿਖੇ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਸਾਬਕਾ ਸਾਂਸਦ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਨਹੀਂ ਬਲਕਿ ਪੁਲਿਸ ਦਾ ਰਾਜ ਹੈ। ਇਸ ਲਈ ਇਹ ਕੰਮ ਅਸੀਂ ਬਰਦਾਸ਼ਤ ਨਹੀਂ ਕਰਨੇ ਅਤੇ ਨਾ ਹੀ ਇਹਨਾਂ ਨੂੰ ਅੱਗੇ ਚੱਲਣ ਦੇਣਾ ਹੈ। ਉਹਨਾਂ ਨੇ ਕਿਹਾ ਕਿ ਸੰਵਿਧਾਨ ਦੇ ਮੁਤਾਬਿਕ ਪੁਲਿਸ ਅਤੇ ਸਰਕਾਰ ਦੇ ਕੋਲ ਬਿਨਾਂ ਕੋਰਟ ਦੇ ਆਰਡਰ ਕਿਸੇ ਵੀ ਵਿਅਕਤੀ ਦੀ ਇਮਾਰਤ ਨੂੰ ਢਾਉਣ ਦਾ ਹੱਕ ਨਹੀਂ ਹੈ, ਜਿਸ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਹੀ ਰੋਕ ਲਗਾ ਦਿੱਤੀ ਗਈ ਸੀ, ਪਰੰਤੂ ਫਿਰ ਵੀ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਵੱਲੋਂ ਭਾਰਤੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਜਿਸ ਨੂੰ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਚੱਲ ਰਹੇ ਵਿਵਾਦ ਤੇ ਬੋਲਦਿਆਂ ਮਾਨ ਨੇ ਕਿਹਾ ਕਿ ਸਾਡੇ ਸਿੱਖਾਂ ਦੀ ਪਾਰਲੀਮੈਂਟ ਦੀਆਂ ਚੋਣਾਂ ਨਾ ਹੋਣ ਕਾਰਨ ਇਹ ਸਭ ਕੁਝ ਵਾਪਰ ਰਿਹਾ ਹੈ। ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਯੂਥ ਸਰਪ੍ਰਸਤ ਇਮਾਮ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਦੀ ਮੁਹਿੰਮ ਦੀ ਆੜ ਦੇ ਵਿੱਚ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਦੀ ਇਸ ਕਾਰਵਾਈ ਦੇ ਖਿਲਾਫ ਪਾਰਟੀ ਵੱਲੋਂ ਇੱਕ ਮੰਗ ਪੱਤਰ ਇਲਾਕੇ ਦੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਦਿੱਤਾ ਗਿਆ ਸੀ।
ਇੰਡੀਆ ਦੇ ਵਿੱਚ ਹਰੇਕ ਜੁਰਮ ਦੇ ਬਾਰੇ ਕਾਨੂੰਨ ਹੈਗੇ ਆ। ਬੇਸ਼ੱਕ ਅਸੀਂ ਡਰੱਗ ਵੇਚਦੇ ਹਾਂ, ਬੇਸ਼ੱਕ ਅਸੀਂ ਗੈਂਗਸਟਰ ਹਾਂ, ਬੇਸ਼ੱਕ ਅਸੀਂ ਖਾਲਿਸਤਾਨੀ ਹੈਗੇ ਹੈ, ਬੇਸ਼ੱਕ ਕੁਛ ਹੈ, ਪਰ ਕਨਸਟੀਟਿਊਸ਼ਨ ਤੇ ਕਾਨੂੰਨ ਦੇ ਮੁਤਾਬਕ ਆਪਾਂ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈ ਸਕਦੇ ਤੇ ਆਪ ਇਹੋ ਜਿਹੀ ਕਾਰਵਾਈ ਨਹੀਂ ਕਰ ਸਕਦੇ ਜਿਹਦੇ ਨਾਲ ਕਾਨੂੰਨ ਟੁੱਟੇ। ਹੁਣ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਹੈ ਕਿ ਤੁਸੀਂ ਘਰ ਲੋਕਾਂ ਦੇ ਢਾਹ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਨਹੀਂ ਜਾਂਦੇ, ਤੇ ਇੱਥੇ 7 ਤਰੀਕ ਨੂੰ ਆਹ ਘਰ ਢਾਹ ਤੇ ਆ, ਬੁਲਡੋਜ਼ ਕਰਤੇ ਆ ਇੱਥੋਂ ਦੀ ਪੁਲਿਸ ਨੇ, ਫਤਿਹਗੜ੍ਹ ਸਾਹਿਬ ਦੀ ਨੇ, ਗੋਬਿੰਦਗੜ੍ਹ ਦੇ ਵਿੱਚ, ਤੇ ਇਹ ਤਾਂ ਬਿਲਕੁਲ ਨਜਾਇਜ਼ ਕਾਰਵਾਈ ਹੈ। ਤੇ ਜੇ ਇਹ ਡਰੱਗ ਵੇਚਦੇ ਆ, ਜਦੋਂ ਕਾਨੂੰਨ ਹੈਗੇ ਆ ਇਹਨਾਂ ਦੇ ਉੱਤੇ, ਤੁਸੀਂ NSA ਵੀ ਲਾ ਸਕਦੇ ਹੋ, ਇਹਨਾਂ ਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕਰ ਸਕਦੇ ਹੋ, ਫਿਰ ਤੁਸੀਂ ਘਰ ਕਿਉਂ ਢਾਏ ਹੈ? ਤੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਜਿਹੜਾ ਵੀ ਇਹ ਮੁਲਾਜ਼ਮ, ਸਰਕਾਰ ਇਹੋ ਜਿਹੇ ਕੰਮ ਕਰੂਗੀ, ਗੈਰ ਕਾਨੂੰਨੀ ਤੌਰ ਦੇ ਉੱਤੇ ਘਰਾਂ ਨੂੰ ਢਾਊਗੀ, ਬੁਲਡੋਜ਼ ਕਰ ਦੂਗੀ, ਉਹ ਕੰਟੈਂਪਟ ਆਫ ਕੋਰਟ ਹੈ ਤੇ ਐਕਸ਼ਨ ਸੁਪਰੀਮ ਕੋਰਟ ਲਊਗਾ। ਸੋ ਮੇਰਾ ਮਤਲਬ ਇਹ ਬਿਲਕੁਲ ਗੈਰ ਕਾਨੂੰਨੀ ਚੀਜ਼ ਕੀਤੀ ਹੈ ਜਿਹੜੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਗੋਬਿੰਦਗੜ੍ਹ ਦੇ ਵਿੱਚ ਜਾ ਕੇ ਕਿਸੇ ਬੀਬੀ ਦੇ ਘਰ ਢਾਹ ਦਿੱਤੇ ਹੈ। ਜੇ ਉਹ ਕਰਦੀ ਸੀਗੀ, ਉਹਦੇ ਤੇ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ, ਜ਼ਬਰ ਤੋਂ ਜ਼ਬਰ ਕਾਨੂੰਨ ਲੱਗਣਾ ਚਾਹੀਦਾ ਹੈ, ਪਰ ਇਸ ਤਰ੍ਹਾਂ ਉਹਦਾ ਘਰ ਨਹੀਂ ਢਾਇਆ ਜਾ ਸਕਦਾ ਹੈਗਾ। ਨੰਬਰ 1 ਹੈ। ਦੂਸਰੀ ਗੱਲ ਹੈ ਕਿ ਕਾਨੂੰਨ ਇੰਨਾ ਹੱਥ ਦੇ ਵਿੱਚ ਫੜ ਲਿਆ ਹੈ ਹਕੂਮਤ ਨੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਮੰਦਰ ਦੇ ਵਿੱਚ ਇਹ ਗ੍ਰਨੇਡ ਕਿਸੇ ਨੇ ਸਿੱਟਤੀ, ਉਸ ਨੂੰ ਫੜ ਕੇ ਉਹ ਵੀ ਮਾਰ ਦਿੱਤਾ ਬੰਦਾ, ਜਦ ਕਿ ਕਾਨੂੰਨ ਦੇ ਹਵਾਲੇ ਕਰਨਾ ਚਾਹੀਦਾ ਸੀਗਾ, ਕਿਉਂ ਕਰਕੇ ਆਰਟੀਕਲ 21 ਕਨਸਟੀਟਿਊਸ਼ਨ ਦੀ ਕਹਿੰਦੀ ਹੈ ਕਿ no person can be killed or his life put in jeopardy without the procedure laid down by law, ਕਿ ਜਿਹੜਾ ਕਾਨੂੰਨ ਆਰਟੀਕਲ 21 ਦੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦਿੰਦਾ ਹੈ, ਆਪਣੀ ਫਰੀਡਮ ਦਿੰਦਾ ਹੈ, ਉਹਦੇ ਮੁਤਾਬਕ ਸੁਪਰੀਮ ਕੋਰਟ ਕਹਿੰਦਾ ਹੈ ਕਿ ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ, ਕਿਸੇ ਨੂੰ ਫੜ ਨਹੀਂ ਸਕਦੇ, ਕਿਸੇ ਨੂੰ ਕੱਸ ਨਹੀਂ ਸਕਦੇ। ਜਿਹੜੇ ਕਾਨੂੰਨ ਦੇ ਅੰਦਰ ਇਹਨੇ ਜੇ ਮੰਦਰ ਦੇ ਵਿੱਚ ਗ੍ਰਨੇਡ ਸਿੱਟਿਆ, ਇਹ ਤਾਂ ਚਲਾਨ ਹੋਣਾ ਚਾਹੀਦਾ ਹੈ, ਫਿਰ ਬਹਿਸ ਹੋਣੀ ਚਾਹੀਦੀ ਹੈ, ਫਿਰ ਜੱਜ ਫੈਸਲੇ ਕਰਦੇ ਹੈ ਕਿ ਇਹ ਕਸੂਰਵਾਰ ਹੈ ਕਿ ਨਹੀਂ। ਇਹ ਪੁਲਿਸ ਜਾਂ ਫੌਜ ਨੂੰ ਇਹੋ ਜਿਹਾ ਹੱਕ ਨਹੀਂ ਹੈ ਕਿ ਕਿਸੇ ਦੇ ਉੱਤੇ ਸ਼ੱਕ ਕਰ ਲੈਣ ਤੇ ਉਸ ਨੂੰ ਜਾਨੋਂ ਮਾਰ ਦੇਣ। ਇਹ ਬਿਲਕੁਲ ਗਲਤ ਚੀਜ਼ ਹੈ, ਅਸੀਂ ਇਸ ਨੂੰ ਠੀਕ ਨਹੀਂ ਸਮਝਦੇ। ਫਿਰ ਪਟਿਆਲੇ ਦੇ ਵਿੱਚ ਇੱਕ ਕਰਨਲ ਸਾਹਿਬ ਹੈ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਨੂੰ ਪੁਲਿਸ ਨੇ ਬਹੁਤ ਕੁੱਟਿਆ ਹੈਗਾ ਔਰ ਕਿਹਾ ਕਿ ਇਹ ਇੱਕ ਢਾਬੇ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ। ਪਹਿਲੀ ਗੱਲ ਹੈ ਕਿ ਇੰਡੀਅਨ ਆਰਮੀ ਦਾ ਕਾਨੂੰਨ ਹੈ, ਜਿਹੜੇ ਅਫਸਰ ਹੈ ਉਹ ਢਾਬੇ ਦੇ ਵਿੱਚ ਜਾ ਹੀ ਨਹੀਂ ਸਕਦੇ, ਤੇ ਅਫਸਰ ਸ਼ਰਾਬ ਢਾਬੇ ਦੇ ਵਿੱਚ ਪੀਣਾ ਤਾਂ ਬਿਲਕੁਲ ਇੱਕ ਫੌਜ ਦਾ ਬਹੁਤ ਵੱਡਾ ਗੁਨਾਹ ਹੈ। ਤੋ ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਅੱਜ ਤੁਹਾਡੇ ਕੋਲੇ, ਜਰਨਲਿਸਟਸ ਦੇ ਕੋਲੇ ਆਏ ਹਾਂ ਪ੍ਰੈਸ ਕਾਨਫਰੰਸ ਕਰਨ ਦੇ ਲਈ, ਤੇ ਅਸੀਂ ਇਨਸਾਫ ਮੰਗਦੇ ਹਾਂ ਕਿ ਇਹ ਸੁਪਰੀਮ ਕੋਰਟ ਵੀ ਨੋਟਿਸ ਲਵੇ ਜੋ ਕੁਝ ਗੋਬਿੰਦਗੜ੍ਹ ਦੇ ਵਿੱਚ ਹੋਇਆ, ਜੋ ਅੰਮ੍ਰਿਤਸਰ ਦੇ ਵਿੱਚ ਇੱਕ ਝੂਠੇ ਮੁਕਾਬਲੇ ਦੇ ਵਿੱਚ ਇੱਕ ਬੰਦੇ ਨੂੰ ਮਾਰਤਾ, ਤੇ ਇੱਥੇ ਹੋਰ ਗੜਬੜ ਹੋਣ ਦਾ ਖਤਰਾ ਹੈਗਾ। ਇਹ ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਇਹ ਅਸੀਂ ਗੈਰ ਕਾਨੂੰਨੀ ਕੰਮ ਗੌਰਮੈਂਟ ਦੇ ਨਹੀਂ ਬਰਦਾਸ਼ਤ ਕਰਨੇ, ਨਾ ਇਹਨਾਂ ਨੂੰ ਚੱਲਣ ਦੇਣਾ। ਇਹ ਗੈਰ ਕਾਨੂੰਨੀ ਚੀਜ਼ ਹੈ ਜੀ। ਇਹਦੇ ਬਾਰੇ ਤਾਂ ਭਗਵੰਤ ਸਿੰਘ ਜੀ ਨੂੰ ਤੇ ਆਮ ਪਾਰਟੀ ਨੂੰ ਹਿਮਾਚਲ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂ ਕਰਕੇ ਇਹਦਾ ਰਿਐਕਸ਼ਨ ਬਹੁਤ ਹੋ ਗਿਆ ਹੈ। ਜਿੰਨੀਆਂ ਵੀ ਬੱਸਾਂ ਹਿਮਾਚਲ ਦੀਆਂ ਪੰਜਾਬ ਦੇ ਵਿੱਚ ਆ ਰਹੀ ਹੈ, ਉਹਨਾਂ ਦੇ ਉੱਤੇ ਲੋਕੀ ਹੁਣ ਭਿੰਡਰਾਂ ਵਾਲਿਆਂ ਦੀ ਫੋਟੋ ਤੇ ਪੋਸਟਰ ਲਾ ਰਹੇ ਹੈ।
ਇਹ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਹਿਮਾਚਲ ਪੰਜਾਬ ਦਾ ਹਲਕਾ ਹੈਗਾ, ਲਾਹੌਰ ਦਰਬਾਰ ਦਾ ਹਿੱਸਾ ਸੀਗਾ ਤੇ ਇਹ ਵੀ ਜ਼ਬਰਦਸਤੀ ਇੰਦਰਾ ਗਾਂਧੀ ਨੇ 1966 ਦੇ ਵਿੱਚ ਪੰਜਾਬ ਤੋਂ ਤੋੜ ਕੇ ਇਹਨੂੰ ਹਿਮਾਚਲ ਬਣਾਇਆ ਹੋਇਆ। ਇਹ ਪੰਜਾਬ ਦਾ ਇਲਾਕਾ ਹੈ ਤੇ ਅਸੀਂ ਇਹਨੂੰ ਕਲੇਮ ਕਰਦੇ ਹਾਂ ਤੇ ਛੱਡਦੇ ਨਹੀਂ ਹੈ। ਪਹਿਲੀ ਵਾਰੀ ਹੈ ਕਿਸੇ ਪਾਰਟੀ ਨੇ ਇਹ ਮਸਲੇ ਚੱਕੇ ਹੈ, ਜਿਹੜੇ ਘਰ ਢਾਈ ਜਾਂਦੇ ਹੈ, ਜਿਹੜੇ ਕਤਲ ਕਰੀ ਜਾਂਦੇ ਹੈ, ਜਿਹੜਾ ਕਾਨੂੰਨ ਆਪਣੇ ਹੱਥ ਦੇ ਵਿੱਚ ਫੜ ਕੇ ਲੋਕਾਂ ਨੂੰ ਇਹ ਬਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਐਕਸ਼ਨ ਕਰ ਰਹੇ ਹੈ। ਹੋਰ ਕੋਈ ਪਾਰਟੀ ਇਹਨਾਂ ਦੇ ਉੱਤੇ ਬੋਲ ਹੀ ਨਹੀਂ ਰਹੀ। ਪਹਿਲੇ ਚੈਪਟਰ 'ਚ ਲਿਖਦਾ ਹੈ ਕਿ ਜਿਹੜਾ ਡੀਸੀ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਉਹਦੇ ਹੇਠ ਐਸਐਸਪੀ ਹੁੰਦਾ ਹੈਗਾ, ਐਸਐਸਪੀ ਡੀਐਮ ਦੇ ਥੱਲੇ ਹੁੰਦਾ। ਪਰ ਅੱਜ ਸਾਰੇ ਡੀਸੀਆਂ ਨੇ ਐਸਐਸਪੀ ਨੂੰ ਪਾਵਰ ਦੇਤੀ ਹੈ, ਜਿਹੜਾ ਕਿ ਇਹ ਬਹੁਤ ਗਲਤ ਹੈ। ਮੈਂ ਵੀ ਐਸਐਸਪੀ ਰਿਹਾ, ਪਰ ਮੇਰਾ ਮਤਲਬ ਪੁਲਿਸ ਦੇ ਕੋਲੇ ਜਾਂ ਫੌਜ ਦੇ ਕੋਲੇ ਕਦੇ ਵੀ ਪਾਵਰ ਨਹੀਂ ਹੋਣੀ ਚਾਹੀਦੀ ਕਿ ਉਹ ਆਪ ਕਾਨੂੰਨ ਨੂੰ ਐਕਸਰਸਾਈਜ਼ ਕਰਨ ਤੇ ਆਪਣੇ ਹੱਥ ਦੇ ਵਿੱਚ ਲੈ ਜਾਣ। ਇਹ ਬਹੁਤ ਇੱਕ ਖਤਰਨਾਕ ਚੀਜ਼ ਹੈ। ਥੁੱਕ ਕੇ ਚੱਟ ਲੈਣਾ, ਹੁਣ ਇਹਦੇ ਬਾਰੇ ਮੈਂ ਕੀ ਕਹਿ ਸਕਦਾ? ਜੇ ਤੁਹਾਡੀ ਜ਼ਮੀਰ ਹੀ ਮਰ ਗਈ ਹੈ, ਥੁੱਕ ਕੇ ਚੱਟੀ ਜਾਂਦੇ ਆ, ਤਾਂ ਫਿਰ ਇਹ ਹੁਣ ਇਹਦੇ ਬਾਰੇ ਤਾਂ ਆਪਾਂ, ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਸੋਚ ਸਕਦੇ ਹੋ ਕਿ ਇਹ ਕੋਈ ਆਦਮੀਆਂ ਦਾ ਕੰਮ ਹੈ, ਇਹ ਕੋਈ ਸਿੱਖ ਦਾ ਕੰਮ ਹੈ, ਥੁੱਕ ਕੇ ਚੱਟ ਲੈਣਾ ਫਿਰ।
ਮੈਮੋਰੈਂਡਮ ਦਿੱਤਾ ਸੀਗਾ ਕਿ ਐਸਐਸਪੀ ਸਾਹਿਬ ਨੇ ਜਿਹੜਾ ਇਹ ਕੰਮ ਕੀਤਾ ਹੈ, ਕਨਸਟੀਟਿਊਸ਼ਨ ਤੋਂ ਬਾਹਰ ਹੈ। ਉਹ ਅੱਜ ਪਤਾ ਕੀਤਾ ਹੈਗਾ, ਉਹਦਾ ਕੋਈ ਉਹਨਾਂ ਨੇ ਜਵਾਬ ਨਹੀਂ ਦਿੱਤਾ। ਪਰ ਅਫਸੋਸ ਦੀ ਗੱਲ ਇਹ ਹੈ ਕਿ ਡੀਸੀ ਸਾਹਿਬ ਨੇ ਉਹ ਇਨਵੈਸਟੀਗੇਸ਼ਨ ਐਸਐਸਪੀ ਦਫ਼ਤਰ ਨੂੰ ਮਾਰਕ ਕਰਤੀ। ਇਹ ਗਜ਼ਬ ਦੀ ਗੱਲ ਹੋਊਗੀ ਜੇ ਜਿੰਨੇ ਅਪਰਾਧ ਕੀਤਾ ਹੈ, ਉਹ ਇਹਦੀ ਇਨਵੈਸਟੀਗੇਸ਼ਨ ਕਰਕੇ ਕੁਝ ਕਰੇ। ਸੋ ਅਸੀਂ ਹਫਤਾ ਖੰਡ ਉਡੀਕੇ ਹਾਂ ਕਿ ਕੁਛ ਇਹਦਾ ਬਣੂਗਾ, ਹਜੇ ਤੱਕ ਕੁਝ ਬਣਿਆ ਨਹੀਂ, ਤੇ ਤਾਂ ਹੀ ਅਸੀਂ ਅੱਜ ਇਹਨੂੰ ਜਨਤਕ ਰੂਪ 'ਚ ਉਭਾਰ ਰਹੇ ਹਾਂ ਕਿ ਜੇ ਇੱਕ ਬੁਲਡੋਜ਼ਰ ਜਸਟਿਸ ਐਸਐਸਪੀ ਸਾਹਿਬ ਕਰ ਰਹੇ ਹੈ, ਜਿਹੜਾ ਕਲੀਅਰਲੀ ਸੁਪਰੀਮ ਕੋਰਟ ਨੇ ਨਵੰਬਰ ਦੇ ਵਿੱਚ ਇਹ 2024 ਦੇ 10 ਨਵੰਬਰ ਨੂੰ ਜਿਹੜਾ ਕੇਸ ਹੈਗਾ, ਕੀ ਕਹਿੰਦੇ ਆ, ਜਮਾਇਤ ਉਲੇਮਾ ਏ ਹਿੰਦ and others versus Union of India, ਇਹ ਜਿਹੜਾ ਕੇਸ ਹੈ, ਇਹਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਇਹ bulldozer justice is against Article 14, right to equality, Article 21, right to life and personal liberty, and Article 300A, right to property. ਇਹਦੇ ਬਰਖਲਾਫ ਤੁਸੀਂ ਕਰ ਨਹੀਂ ਸਕਦੇ। ਤੇ ਅਖੀਰ 'ਚ ਜਿਹੜਾ ਪ੍ਰਧਾਨ ਸਾਹਿਬ ਨੇ ਕਿਹਾ ਹੈ, ਇਹਦੀ ਅਕਾਊਂਟੇਬਿਲਟੀ ਫਾਰ ਨਾਨ ਕੰਪਲਾਈਂਸ ਲਿਖਿਆ ਹੈ, "Official who violate these guidelines may face contempt of court charges," ਜਿਹੜਾ ਪ੍ਰਧਾਨ ਸਾਹਿਬ ਨੇ ਕਿਹਾ, ਤੇ ਉਹਦੇ ਵਿੱਚ ਕਿਹਾ ਹੈ, "and could be held personally responsible for restoring the demolished property." Supreme Court ਕਹਿੰਦਾ ਹੈ ਕਿ ਐਸਐਸਪੀ ਨੂੰ ਪਰਸਨਲੀ ਉਹ ਵਾਪਸ ਖੜੀ ਕਰਨੀ ਪੈਣੀ ਹੈ, ਠੀਕ ਹੈ ਨਾ ਜੀ? ਸੋ ਹੈਰਾਨਗੀ ਦੀ ਗੱਲ ਹੈ ਕਿ ਡੀਸੀ ਸਾਹਿਬ ਨੇ ਜਿਸ ਦੇ ਬਰਖਲਾਫ ਅਸੀਂ ਕੰਪਲੇਂਟ ਪਾਈ ਹੈ, ਉਹਨੂੰ ਇਨਕੁਆਇਰੀ ਮਾਰਕ ਕਰਤੀ ਹੈ ਕਿ ਤੁਸੀਂ ਦੱਸੋ ਕਿ ਆਹ ਤੁਹਾਡਾ ਅਪਰਾਧ ਹੈ। ਇਹ ਤਾਂ ਇਹਨਾਂ ਨੂੰ ਆਪਣੇ ਰੈਵਨਿਊ ਮਹਿਕਮੇ ਤੋਂ ਕਰਾ ਲੈਣਾ ਚਾਹੀਦਾ ਸੀਗਾ, ਉੱਥੇ ਪਟਵਾਰੀ ਭੇਜ ਕੇ ਉਹਦਾ ਵੇਰਵਾ ਲੈ ਲੈਣਾ ਚਾਹੀਦਾ ਸੀ। ਇਹਦੇ ਉੱਤੇ ਐਸਐਸਪੀ ਕੀ ਰਿਪੋਰਟ ਦਊਗਾ? ਇਹ ਬਹੁਤ ਖਤਰਨਾਕ ਗੱਲ ਹੈ ਜਿਹੜਾ ਕਿ ਪੁਲਿਸ ਕਾਨੂੰਨ ਆਪਣੇ ਹੱਥ 'ਚ ਲੈ ਰਹੀ ਹੈ। ਅਸੀਂ ਉਹ ਭਿਆਨਕ ਦਿਨ ਵੀ ਦੇਖੇ ਆ, ਪ੍ਰਧਾਨ ਸਾਹਿਬ ਹੋਣਾਂ ਨੇ, ਉਹਦੇ ਜਿਹੜੇ ਸਾਡੇ ਜਥੇਦਾਰ ਬੈਠੇ ਆ, ਜਦ ਪੁਲਿਸ ਘਰੋਂ ਚੱਕ ਕੇ ਡਿਸਅਪੀਅਰ ਕਰ ਦਿੰਦੀ ਸੀ, ਫਾਲਸ ਐਨਕਾਊਂਟਰ ਕਰਦੀ ਸੀ, ਤੇ ਇਹ ਮੁੜ ਕੇ ਉਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਪੁਲਿਸ ਮਹਿਕਮੇ ਨੂੰ ਖੁੱਲ੍ਹ ਦੇ ਰਹੀ ਹੈ। ਤੇ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਕੇਪੀਐਸ ਗਿੱਲ ਦੇ ਦਿਨਾਂ ਦੇ ਵਿੱਚ ਪੁਲਿਸ ਮਹਿਕਮਾ ਦਾ ਰਾਜ ਸੀਗਾ, ਅੱਜ ਜਦ ਆਈਏਐਸ ਅਫਸਰ ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਜਿਹਦੇ ਅਧੀਨ ਐਸਐਸਪੀ ਚੱਲਦਾ ਹੈ, ਉਹਨੂੰ ਕੰਪਲੇਂਟ ਦਿੱਤੀ ਹੈ, ਉਹ ਵੀ ਇਹਦੇ ਉੱਤੇ ਕੋਈ ਕੰਮ ਕਰਨ ਨੂੰ ਤਿਆਰ ਨਹੀਂ ਹੈਗੀ। ਇਹਦਾ ਮਤਲਬ ਹਜੇ ਵੀ ਪੰਜਾਬ 'ਚ ਪੁਲਿਸ ਸਟੇਟ ਦੀ ਮੈਂਟੈਲਿਟੀ ਹੈਗੀ ਹੈ, ਆਪਣੇ ਆਪ ਨੂੰ ਪੁਲਿਸ ਦੇ ਗੁਲਾਮ ਸਮਝਦੇ ਹੈ। ਇਸ ਬਾਰੇ ਅਸੀਂ ਜੇ ਕੋਈ ਜੁਡੀਸ਼ੀਅਲ ਮੂਵ ਕਰਨੀ ਹੈਗੀ ਹੈ, ਜਨਤਕ ਮੂਵ ਕਰਨੀ ਹੈ, ਅਸੀਂ ਜ਼ਰੂਰ ਕਰਾਂਗੇ। ਇਸ ਸੰਬੰਧੀ 20 ਅਗਸਤ ਨੂੰ ਜਿਹੜਾ ਨਵਾਂ ਕਾਨੂੰਨ ਵੀ ਬਣਿਆ ਹੈ ਬੀਐਨਐਸ, ਜਿਹਦੇ ਵਿੱਚ ਸਟੇਟ ਦੇ ਅਗੇਂਸਟ ਜਿਹੜੀਆਂ ਧਾਰਾਵਾਂ ਹੈਗੀਆਂ, ਮੇਰੇ ਖਿਆਲ 149 ਤੋਂ ਸ਼ੁਰੂ ਹੋ ਕੇ ਜਿਹੜੀਆਂ ਹੈਗੀਆਂ 150, ਇਹ ਸਾਰੀਆਂ ਧਾਰਾਵਾਂ ਜਿਹੜੀਆਂ ਕਹਿੰਦੀਆਂ ਕਿ ਪੁਲਿਸ ਖੁੱਲ੍ਹਾ ਹੋ ਕੇ ਕੁਝ ਵੀ ਕਰ ਸਕਦੀ ਹੈਗੀ ਹੈ, ਉਹਦੇ ਬਰਖਲਾਫ ਵੀ ਅਸੀਂ ਖੜਿਆਲ ਪਿੰਡ ਦੇ ਵਿੱਚ ਸੰਗਰੂਰ 'ਚ, ਜਿੱਥੇ ਠਿਕਰੀਵਾਲ ਸਾਹਿਬ ਨੂੰ ਮਹਾਰਾਜਾ ਭੁਪਿੰਦਰ ਸਿੰਘ ਦੀ ਸਰਕਾਰ ਨੇ ਫੜ ਕੇ ਜੇਲ੍ਹਾਂ 'ਚ ਰਗੜਿਆ ਸੀਗਾ, ਉਸ ਪਿੰਡ 'ਚ ਅਸੀਂ ਸਟੇਟ ਦੀ ਜਿਹੜੀ ਐਕਸਟਰਾ ਜੁਡੀਸ਼ੀਅਲ ਐਕਸ਼ਨਸ ਹੈ, ਉਹਦੇ ਬਰਖਲਾਫ ਅਸੀਂ ਕਾਨਫਰੰਸ ਵੀ ਰੱਖਾਂਗੇ। ਸੋ 20 ਅਗਸਤ ਨੂੰ ਅਸੀਂ ਉੱਥੇ ਇਕੱਠੇ ਹੋਵਾਂਗੇ। ਇਹ ਲਾਅ ਐਂਡ ਆਰਡਰ ਤੇ ਇਹਦਾ ਬਹੁਤ ਵੱਡਾ ਮੁੱਦਾ ਹੈ, ਇਹਦੇ ਉੱਤੇ ਅਸੀਂ ਲੀਗਲ ਐਕਸ਼ਨ ਵੀ ਸੋਚਾਂਗੇ।
ਜਿਹੜੇ ਨਵੇਂ ਕੋਈ ਕੋਰਟ ਦੇ ਵੀ ਸਕਦੇ ਆ।
ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਜਿਹੜਾ ਇਸ ਇਲਾਕੇ ਦਾ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਠੀਕ ਹੈ ਨਾ, ਉਹਨੂੰ ਮੈਂ 10 ਤਰੀਕ ਨੂੰ ਖੱਤ ਦੇ ਕੇ ਆਇਆ ਕਿ ਇਹ ਕੰਮ ਹੋਇਆ। ਪ੍ਰੈਸ ਕਾਨਫਰੰਸ ਮੈਂ ਤਾਂ ਕਰ ਰਿਹਾ ਕਿਉਂਕਿ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਇਨਕੁਆਇਰੀ ਵਾਸਤੇ ਉਹ ਰਿਪੋਰਟ ਉਹੀ ਮਹਿਕਮੇ ਨੂੰ ਦੇਤੀ ਜਿਹੜਾ ਅਪਰਾਧੀ ਹੈ।
ਤਾਂ ਤੁਹਾਡੇ ਕੋਲੇ ਜਨਤਕ ਕਰ ਰਹੇ ਹਾਂ।
ਨਾਲੇ ਸਰ ਸਾਹਿਬ ਆਏ ਹੈ ਕਿ 14 ਸਾਲ ਤੋਂ ਐਸਜੀਪੀ ਸਾਡੀ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਹੈ, ਇਹਦੇ ਇਲੈਕਸ਼ਨਸ ਨਹੀਂ ਹੋ ਰਹੇ। ਇਹ ਸਾਰੀ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਿਕ ਚੀਜ਼ ਹੋ ਰਹੀ ਹੈ ਤੇ ਸੈਂਟਰ ਇਹ ਸਿੱਖਾਂ ਦੀ ਜਿੰਨੀਆਂ ਵੀ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਹੁਣ ਖਤਮ ਕਰਨ ਦੇ ਉੱਤੇ ਆਇਆ ਹੋਇਆ ਹੈ ਕਿ ਸਿੱਖਾਂ ਦੇ ਖਿਲਾਫ ਅਮਰੀਕਾ ਨੂੰ ਸ਼ਿਕਾਇਤ ਲਾਈ ਜਾ ਰਹੀ ਹੈ, ਕਿ ਨਿਊਜ਼ੀਲੈਂਡ ਨੂੰ ਲਾਈ ਜਾ ਰਹੀ ਹੈ ਕਿ ਇਹ ਖਾਲਿਸਤਾਨੀ ਹੈਗੇ ਆ। ਹੁਣ ਅਮਰੀਕਾ ਕੀ ਕਰ ਸਕਦਾ, ਨਿਊਜ਼ੀਲੈਂਡ ਕੀ ਕਰ ਸਕਦਾ, ਜਦੋਂ ਆਪ ਤਾਂ ਤੁਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਫੜ ਕੇ ਕੈਨੇਡਾ, ਬਰਤਾਨੀਆ, ਪਾਕਿਸਤਾਨ ਦੇ ਵਿੱਚ, ਪੰਜਾਬ, ਹਰਿਆਣੇ ਦੇ ਵਿੱਚ ਸਿੱਖਾਂ ਨੂੰ ਮਾਰ ਦਿੱਤਾ। ਪਰ ਮੇਰਾ ਮਤਲਬ ਹੈ ਕਿ ਹਕੂਮਤ ਕਿਵੇਂ ਇਹ ਇਸ ਤਰ੍ਹਾਂ ਅਮਰੀਕਾ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਸ਼ਿਕਾਇਤ ਕਰ ਸਕਦੀ ਹੈ? ਤੁਸੀਂ ਸਾਡੇ ਨਾਲ ਗੱਲ ਕਰੋ ਕਿ ਉਹ ਸਾਡੀ ਪਾਰਲੀਮੈਂਟ ਦੇ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ ਤੁਸੀਂ? ਜੇ ਪਾਰਲੀਮੈਂਟ ਜਿਹੜੀ ਇੰਡੀਆ ਦੀ ਹੈ, ਜੇ ਉਹਦੇ ਪਾਰਲੀਮੈਂਟ ਦੇ ਇਲੈਕਸ਼ਨ ਇੱਕ ਸਾਲ ਤੋਂ ਵੀ ਜ਼ਿਆਦਾ ਹੋ ਜਾਣ ਤਾਂ ਹਿੰਦੂ ਚੱਕ ਦੇਣਗੇ ਇਹ ਸਾਰਾ ਕੁਝ ਕਿ ਇਹ ਸਾਡੇ ਇਲੈਕਸ਼ਨ ਕਿਉਂ ਨਹੀਂ ਹੋ ਰਹੇ ਪਾਰਲੀਮੈਂਟ ਦੇ। ਇਹ ਸਾਨੂੰ ਕਾਨੂੰਨ ਨੇ ਦਿੱਤੀ ਹੈ, ਨਾ ਕਿ ਹਿੰਦੂਤਵਾ ਨੇ ਦਿੱਤੀ ਹੈ ਸਾਡੀ ਪਾਰਲੀਮੈਂਟ। ਅਸੀਂ ਬੜੇ ਨਿਰਾਸ਼ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਇਹ ਲੋਕ ਜਿਹੜੇ ਇਹੋ ਜਿਹੇ ਕੰਮ ਕਰਦੇ ਹੈ, ਇਹ ਬਿਲਕੁਲ ਗੈਰ ਕਾਨੂੰਨੀ ਹੈਗੇ ਹੈ, ਬਿਲਕੁਲ ਗੈਰ ਕਨਸਟੀਟਿਊਸ਼ਨਲ ਹੈ। ਇਹ ਆਪ ਹੀ ਸੈਂਟਰ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਇਹੋ ਜਿਹੇ ਕੰਮ ਕਰ ਰਹੇ ਹੈ। ਇਹ ਜਮਹੂਰੀਅਤ ਦੀ ਚੀਜ਼ ਹੈ ਨਹੀਂ।